66 ਦਿਨ ਹੋ ਚੁੱਕੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਜੋ ਮੈਡੀਕਲ ਏਡ ਲੈਣ ਤੋਂ ਬਾਅਦ ਅੱਜ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ, ਅੱਜ ਭੋਗ ਉਪਰੰਤ ਪ੍ਰਧਾਨ ਜੀ ਅੱਜ ਸੰਗਤਾਂ ਦੇ ਦਰਸ਼ਨ ਕਰਨ ਲਈ। ਚਲੋ ਪਰਾਂ ਹੋ ਜਾਓ, ਅੱਗੇ ਚਲੋ ਜੀ, ਅੱਗੇ ਚਲੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਬਾਬਾ ਜੀ, ਸਾਈਡ, ਸਾਈਡ ਤੇ, ਸਾਈਡ ਤੇ।
ਰਸਤਾ ਹੀ ਰਸਤਾ ਕਰਾ।
ਸਾਈਡ ਜੀ।
ਜਗਜੀਤ ਸਿੰਘ ਡੱਲੇਵਾਲ ਨੂੰ ਸਟੇਜ ਤੇ
ਅੱਜ ਲੈ ਕੇ ਜਾ ਰਹੇ ਹਾਂ।
ਦਿਨਾਂ ਤੋਂ ਬਾਅਦ ਅੱਜ ਜਗਜੀਤ ਸਿੰਘ ਡੱਲੇਵਾਲ ਨੇ
ਪਿੱਛੇ ਹੋ ਚਲੋ, ਨਾਲੇ ਨਾਲੇ ਪਿੱਛੇ ਹੋ ਚਲੋ, ਪਿੱਛੇ।
ਗੱਲ ਪਿੱਛੇ।
ਭਾਈ, ਮਾੜਾ ਪਿੱਛੇ ਹੋ ਜਾਓ।
ਪਿੱਛੇ, ਪਿੱਛੇ ਕਰੋ ਯਾਰ।
ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ।
ਹਾਂਜੀ, ਹਾਂਜੀ, ਚੱਲ।
ਪਿੱਛੇ ਹੋ ਜਾਓ, ਪਿੱਛੇ ਮਾੜਾ ਜਿਹਾ।
ਇੱਧਰ ਚਲੋ, ਇੱਧਰ, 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 ਇੱਧਰ।
ਪਿੱਛੇ ਹੋ ਜਾਓ, ਪਿੱਛੇ।
ਅੱਗੇ ਰਸਤਾ ਕਰਾਈ ਚਲੋ ਜੀ।
ਪਿੱਛੇ, ਪਿੱਛੇ ਵੀਰੇ, ਮੇਰਾ ਭਰਾ।
ਪਿੱਛੇ ਹੋ ਜਾਓ ਜੀ।
ਚਲੋ, ਚਲੋ, ਚਲੋ। ਸਾਈਡ ਚਲੋ ਜੀ।
ਇਹ ਬਾਈ ਨੂੰ ਮਾੜਾ ਪੱਤਰਕਾਰ ਬਾਈ, ਮਾੜਾ ਇੱਧਰ ਆ ਜਾ ਬਾਈ। ਜਮੇ ਖੁੱਲ੍ਹਾ ਹੀ ਰੱਖੋ ਯਾਰ, ਹਨਾ।
ਮੇਰੇ ਵੱਲੋਂ ਕੋਈ
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ
ਉਮੀਦ ਕਰਦੇ ਹਾਂ ਡੱਲੇਵਾਲ ਸਾਹਿਬ ਅੱਜ ਤੱਕ
8 ਦਿਨਾਂ ਦੇ ਮਰਨ ਵਰਤ ਤੋਂ ਬਾਅਦ ਅੱਜ 66 ਦਿਨ ਹੋ ਗਏ ਅੱਜ।
ਹੈਗੀ ਉਹਨਾਂ ਨੂੰ ਮਤਲਬ ਆ ਰਹੇ ਨੇ, ਉਹਨਾਂ ਨੇ ਅੱਗੇ ਤੇ ਅੱਗੇ ਫੇਰ
10 ਦਿਨਾਂ ਤੋਂ ਬਾਅਦ ਅੱਜ ਆਪਣੀ ਟਰਾਲੀ ਤੋਂ ਬਾਹਰ ਨਿਕਲੇ ਨੇ। ਬੇਸ਼ੱਕ ਮੈਡੀਕਲ ਏਡ ਜ਼ਰੂਰ ਲਿੱਤੀ ਜਾ ਰਹੀ ਹੈ, ਸਿਹਤ ਉਹਨਾਂ ਦੀ।
ਰਸਤਾ, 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 ਰਸਤਾ ਛੱਡ ਲਓ, ਰਸਤਾ ਖੁੱਲ੍ਹਾ ਕਰ ਲਓ ਬਾਈ, ਪਿੱਛੇ ਹੋ ਜਾਓ ਹੋਰ।
ਪਿੱਛੇ ਕੋਈ ਹਰਕਤ ਕਰ ਸਕਣ, ਹਿਲਜੁਲ ਕਰਦੇ ਨੇ ਤਾਂ ਉਹਨਾਂ ਨੂੰ ਥਕਾਵਟ ਮਹਿਸੂਸ ਹੁੰਦੀ ਹੈ। ਉਹਨਾਂ ਨੂੰ ਕਿਸਾਨ ਆਗੂਆਂ ਵੱਲੋਂ
ਪਿੱਛੇ ਹੋ ਜਾਓ ਬਾਈ, ਇੱਧਰ, ਇੱਧਰ ਆਊਗਾ ਹੁਣ।
ਹਾਂ, ਹਾਂ। ਉਹ ਪਿੱਛੇ ਰਹਿਣਾ, ਵਾਈਡ ਐਂਗਲ ਆ।
ਬਾਈ, ਇੱਧਰ ਹੋ ਜਾਓ ਬਾਈ।
ਜੋੜੇ ਲਾ ਲਓ।
ਜੋੜੇ ਲਾ ਲਓ ਬਾਈ, ਜੋੜੇ, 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 ਜੋੜੇ ਲਾ ਲਓ।
ਜੁੱਤੇ ਚੱਪਲ ਉਤਾਰ ਲੈਣਾ ਸਾਰੇ ਪੱਤਰਕਾਰ ਭਾਈ।
ਗੁਰ ਪ੍ਰਸਾਦ ਐਸੀ ਬੋਧ ਸਮਾਣੀ, ਚੁੱਕ ਗਈ ਫਿਰ ਆਵਣ ਜਾਣੀ।
ਲਵੇ ਲਾ ਲਓ।
ਸਿਰਹਾਣਾ ਬਾਈ, ਸਿਰਹਾਣਾ, ਸਿਰਹਾਣਾ।
ਪਹਿਲਾਂ ਮੱਥਾ ਟੇਕਾਓ, ਉੱਤੇ ਮੱਥਾ ਟੇਕਣਗੇ।
ਗੁਰ ਪ੍ਰਸਾਦ ਐਸੀ ਬੋਧ ਸਮਾਣੀ, ਚੁੱਕ ਗਈ ਫਿਰ ਆਵਣ ਜਾਣੀ।